ਇਹ ਅਰਕੀ ਤੂੜੀਆ ਖਾਣਾਂਗੇ ਕਿਹੜੀ ਘੱਟੀ ਹੁੰਦੀ ਹੈ ਜੋ ਤਰਪਾਉਂਦੀ ਹੈ

ਇੱਥੋਂ ਭੱਜੋ ਠੀਕ ਹੈ ਨਾ Vishnu ਮਦਨ ਨਾਮ ਦੇ ਕੋਲੋਂ ભગવાન ਸਾਚਾ ਹਣੀ ਕਾਸ਼ ਕੀ ਦੇਦਾ ਇਹ ਸਾਰੀ ਪੱਕੇ ਨਾਲ ਦੇ ਸੱਜਣਾਂ ਨਾਲ ਤਸੀਹੇ ਜਿਹੜੀ ਕਿਆ ਕਲ ਫੋਟੇ ਹਨ ਜਲੀਸ਼ਰਾਂ ਦੇ ਕੋਲ ਨਿਸ਼ਾਨ ਹੈਗਾ ਪਾਣੀ ਦਾ ਆ ਪਾਣੀ ਦਾ ਨਿਸ਼ਾਨ ਹੈ ਇੰਨੀ ਇੰਨੀ ਕੰਮ ਹੋ ਗਿਆ ਦਾ ਤਾਰੀਦ ਆਉਤੋ ਤੇ ਗਈ ਹਾਂ ਜੀ ਜਰੂਰ ਮਦਦ ਕਰਾਂਗੇ ਸਾਡੇ ਕੋਲ ਪਹਿਲਾਂ ਹੀ ਬਹੁਤ ਹੈ ਪਤਾ ਲੋਟਾ ਨੇ ਐਂਜਨ ਦੇ ਕੱਟੇ ਨਹੀਂ ਹੈ ਇਹਦੇ ਤੇ ਆਹ ਬੇਟਾ ਚੁਲਿਆ ਪਿੰਡਾ ਤੋਂ ਪਤਾ ਨਹੀਂ ਕਿ ਕਿੰਨਾ ਕੁ ਬਾਰ ਆ ਗਿਆ ਹਾਰ ਤੋਂ ਨਗਰ ਸਾਡੇ ਤੋਂ ਖਾਨੀ ਟੀਮ ਕਹਿੰਦੀ ਕਿ ਉਹ ਆਉਂਦੇ ਹਾਂ ਇਹਨਾਂ ਆਇਆ ਉਸ ਕੋਈ ਜਿਹੜੀ ਮਾਰ ਨਹੀਂ ਹੋ ਰਹੀਆਂ ਜਿਹੜੀ ਮਾਰਕੀ ਜਿਹੜੀਆਂ ਨੂੰ ਆਹ ਸੋਨਾ ਕੋਲ ਨਾ ਪਹੁੰਚੀ ਹੋਈ ਆ ਬਿਲਕੁਲ ਜੀ ਜਿਹੜੇ ਆਏ ਸਰਕੇ ਦੇ ਖੁਲੋਗੇ ਪਿੰਡ ਵਾਲਿਆਂ ਨੂੰ ਮੇਰੇ ਅੰਦਰ ਇਹ ਵਾਲਿਆਂ ਨੂੰ ਪਹੁੰਚ ਨਹੀਂ ਜਿਹਨੂੰ ਤੁਸੀਂ ਜਿਹੜਾ ਪਿਆਰ ਕਰਨਾ ਹੈ ਲੈ ਜਾਇਆ ਤਾਂ ਰੋਪੈਲ ਵਿੱਚ ਇਹ ਨਾ ਹੈਗਾ ਭਾਈ ਕਰਦੇ ਨੇ ਫੋਨ ਡੈਡ ਹੋ ਗਿਆ ਮੇਰੇ ਕੋਲ ਹੈ ਕਰਦੇ ਆਈਗਾ ਤੇ ਮੈਂ ਕਰ ਜਲ ਗਿਆ ਲਿੰਡ ਹੋਏ ਨਾ ਕੀ ਆ ਤਸਹੀਆ ਭਾਈ ਕੀ ਹਾਲਜੀ ਭਾਈ ਜੀ ਆਓ ਜੀ ਆਓ ਆ ਬੜੀ ਪੰਡਿਤ ਜੀ ਤਸਹੀਆ ਤਸਵੀਰ ਵਾੜੀ ਬੜੀ ਬਹੁਤ ਟਾਈਮ ਲਿਆ ਇਹ ਜੀ ਕਿਹਨਾਂ ਇੰਨੇ ਦੇ ਮੇਰੀ ਸੀਗਾ ਅੱਜ ਪਹਿਲਾ ਮੈਂ ਆਇਆ ਪਸੇਵਾਰ ਆ ਰਹੇ ਨਾ ਨਹੀਂ ਪੜੇ ਜੀ ਇਹ ਕੰਮ ਕਰਨਾ ਮੈਂ ਇਹਨਾਂ ਨੂੰ ਕਹਿੰਦੇ ਮੇਰੀ 10 ਮਿੰਟ ਦਿਓ ਕਹਿੰਦੇ ਨਹੀਂ ਉਹਦੇ ਇੰਨੇ ਹੋ ਜਈ ਹੈ ਫੇਰ ਮੈਂ ਗਿਆ ਉੱਥੇ ਟਾਰੀ ਰੋਡ ਬੈਡਲੌਕ ਫੇਰ ਉਹ ਵੱਡਨੇ ਮੈਂ ਮੇਗਾ ਚੱਲਣ ਦੇ ਹੁੱਕਾ ਪੰਤਰਾ ਮਿਲ ਲੋ ਹਾਂਜੀ ਵੱਡੀ ਪੰਦੀ ਆਹ ਵਾਹ ਪੰਦੀ ਖੁਸ਼ੂ ਸਾਹਿਬ ਕੇ ਤੇ ਪੂਜਾ ਕਰਾਉਣੀ ਹੈ ਪੰਦੀ

पवित्रम महादेवो रुताचारम पूर्णमेतस्याय रुपाचारम ब्रह्माभो तत्यानम तपस्यादेवो मात्रपुली लोकमाखे भूमो सहम महादेवम इच्छानम पक्षदेवते यातो नमो तथांगो आदि काम पूर्णम प्रदानो ददति विश्वानम देवता स्वरूपो महासाध्यप्तिदेवते या प्राणे नमोतसः समभुवांसं परमप्रिय देव भगवालक्षमी नारायणम नमो देहा लोहिताचारम देवतसः समभुवांसं साथसाथमे संक्रमं प्रमे महाकोलोपम پہنچانے تھے مہدیو کے پتن کرنے کے بہت بہت پنجاب فیتری ہم ساکنا گوشال نام دیوتا موناکشت پر آدمی بہسپتی ساچات گیم پوجم پر اسمرتوں دیتے ہے لو ہتاچ پر اسمتوں دیکھتے محسوس پنچت دیکتا بگوان ساچات برہم روپیہ پنجم مہاکارتکے سیدھی وناکن دن کے منا لے سروپی دیکتیا گوامی شریحتا